ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇਕਰ ਕੋਈ ਗਰਭਵਤੀ ਔਰਤ ਹਵਾਈ ਜਹਾਜ਼ ਰਾਹੀਂ ਕਿਸੇ ਹੋਰ ਦੇਸ਼ ਦੀ ਯਾਤਰਾ ਕਰਦੀ ਹੈ ਤਾਂ ਇਸੇ ਦੌਰਾਨ ਬੱਚੇ ਦਾ ਜਨਮ ਹੁੰਦਾ ਹੈ, ਤਾਂ ਉਸ ਨੂੰ ਕਿਸ ਦੇਸ਼ ਦੀ ਨਾਗਰਿਕਤਾ ਮਿਲਦੀ ਹੈ? ਤੁਸੀਂ ਇਹ ਸਵਾਲ ਸੁਣ ਕੇ ਹੈਰਾਨ ਜ਼ਰੂਰ ਹੋ ਗਏ ਹੋਵੋਗੇ। ਕੁਝ ਲੋਕ ਇਸ ਦਾ ਜਵਾਬ ਵੀ ਜ਼ਰੂਰ ਜਾਣਦੇ ਹੋਣਗੇ। ਜੇਕਰ ਤੁਸੀਂ ਇਸ ਦਾ ਜਵਾਬ ਨਹੀਂ ਜਾਣਦੇ ਤਾਂ ਆਓ ਤੁਹਾਨੂੰ ਦੱਸਦੇ ਹਾਂ। ਲੋਕ ਅਕਸਰ ਇੱਕ ਦੂਜੇ ਤੋਂ ਆਮ ਗਿਆਨ ਨਾਲ ਸੰਬੰਧਿਤ ਸਵਾਲ ਪੁੱਛਦੇ ਹਨ, ਪਰ ਹਰ ਕੋਈ ਹਰ ਸਵਾਲ ਦਾ ਜਵਾਬ ਨਹੀਂ ਜਾਣਦਾ। ਪਰ ਸਾਰੇ ਸਵਾਲਾਂ ਦੇ ਜਵਾਬ ਦੇਣ ਵਾਲੇ ਆਪਣੇ ਦੋਸਤਾਂ ਦੇ ਵਿੱਚ ਮਸ਼ਹੂਰ ਹੋ ਜਾਂਦੇ ਹਨ। ਪਰ ਅਜਿਹੇ ਬਹੁਤ ਸਾਰੇ ਸਵਾਲ ਹਨ ਜਿਨ੍ਹਾਂ ਬਾਰੇ ਸਭ ਤੋਂ ਸੂਝਵਾਨ ਲੋਕ ਵੀ ਨਹੀਂ ਜਾਣਦੇ। ਇਹ ਸਵਾਲ ਸੁਣ ਕੇ ਸਾਡਾ ਮਨ ਭਟਕ ਜਾਂਦਾ ਹੈ। ਸਵਾਲ ਸੁਣ ਕੇ ਮਨ ਪੁੱਛਦਾ ਹੈ, ਸਾਨੂੰ ਇਸ ਸਵਾਲ ਦਾ ਜਵਾਬ ਕਿਉਂ ਨਹੀਂ ਪਤਾ? ਅਜਿਹੇ 'ਚ ਜ਼ਿਆਦਾਤਰ ਲੋਕਾਂ ਨੂੰ ਜਨਰਲ ਨੌਲੇਜ ਦੀ ਤਿਆਰੀ ਕਰਦੇ ਰਹਿਣਾ ਚਾਹੀਦਾ ਹੈ। ਇਹ ਗਿਆਨ ਜੀਵਨ ਦੇ ਕਿਸ ਪੜਾਅ ਤੇ ਲਾਭਦਾਇਕ ਹੋਵੇਗਾ, ਇਹ ਨਹੀਂ ਕਿਹਾ ਜਾ ਸਕਦਾ। ਅੱਜ ਇਸ ਰਿਪੋਰਟ ਦੇ ਵਿੱਚ ਅਸੀਂ ਆਮ ਗਿਆਨ ਨਾਲ ਜੁੜਿਆ ਇੱਕ ਸਵਾਲ ਲੈ ਕੇ ਆਏ ਹਾਂ, ਜਿਸ ਦਾ ਜਵਾਬ ਦੇਣਾ ਜ਼ਿਆਦਾਤਰ ਲੋਕਾਂ ਲਈ ਮੁਸ਼ਕਲ ਹੋਵੇਗਾ। ਇਸ ਲਈ ਸਾਡਾ ਸਵਾਲ ਹੈ ਕਿ ਜੇਕਰ ਤੁਸੀਂ ਵਿਦੇਸ਼ ਜਾ ਰਹੇ ਹੋ ਅਤੇ ਜਹਾਜ਼ ਦੇ ਅੰਦਰ ਬੱਚਾ ਪੈਦਾ ਹੋ ਜਾਂਦਾ ਹੈ ਤਾਂ ਕੀ ਹੋਵੇਗਾ? ਉਹ ਕਿਸ ਦੇਸ਼ ਦਾ ਨਾਗਰਿਕ ਹੋਊਗਾ? ਕੁਝ ਲੋਕ ਸੋਚ ਰਹੇ ਹੋਣਗੇ ਕਿ ਨਾਗਰਿਕਤਾ ਉਹੀ ਹੁੰਦੀ ਹੈ ਜਿੱਥੇ ਮਾਪੇ ਹੁੰਦੇ ਹਨ, ਪਰ ਹਰ ਦੇਸ਼ ਵਿੱਚ ਅਜਿਹਾ ਨਹੀਂ ਹੁੰਦਾ। ਫਿਰ ਸਹੀ ਜਵਾਬ ਕੀ ਹੈ, ਤੇ ਆਓ ਜਾਣਦੇ ਹਾਂ। ਜ਼ਿਆਦਾਤਰ ਲੋਕਾਂ ਨੂੰ ਇਸ ਬਾਰੇ ਨਹੀਂ ਪਤਾ ਹੋਵੇਗਾ। ਇਸ ਲਈ ਸਵਾਲ ਇਹ ਉੱਠਦਾ ਹੈ ਕਿ ਇਸ ਮਾਮਲੇ ਵਿੱਚ ਅੰਤਰਰਾਸ਼ਟਰੀ ਨਿਯਮ ਕੀ ਕਹਿੰਦੇ ਹਨ? ਆਖਰ ਹਵਾਈ ਜਹਾਜ਼ ਵਿੱਚ ਪੈਦਾ ਹੋਏ ਬੱਚਿਆਂ ਦੀ ਨਾਗਰਿਕਤਾ ਕਿਵੇਂ ਤੈਅ ਕੀਤੀ ਜਾਂਦੀ ਹੈ? ਦਰਅਸਲ ਅਜਿਹਾ ਹੀ ਮਾਮਲਾ ਇੱਕ ਔਰਤ ਦੇ ਨਾਲ ਵਾਪਰਿਆ। ਔਰਤ ਸੱਤ ਮਹੀਨੇ ਦੀ ਗਰਭਵਤੀ ਸੀ। ਉਸ ਦੀ ਪ੍ਰੈਗਨੈਂਸੀ ਡੇਟ ਨੇੜੇ ਆ ਰਹੀ ਸੀ। ਇਸੇ ਦੌਰਾਨ ਇੱਕ ਦਿਨ ਉਹ ਜਹਾਜ਼ ਦੇ ਵਿੱਚ ਸਫ਼ਰ ਕਰ ਰਹੀ ਸੀ। ਗਰਭਵਤੀ ਔਰਤ ਦਾ ਨਾਮ ਡੇਵਿਨ ਓਵੇਨ ਸੀ। ਡੇਵੀ ਆਈਵਰੀ ਕੋਸਟ ਤੋਂ ਲੰਡਨ ਜਾ ਰਹੀ ਸੀ। ਇਸੇ ਦੌਰਾਨ ਉਹਨਾਂ ਦੇ ਨਾਲ ਉਹਨਾਂ ਦੀ ਸਿਰਫ ਚਾਰ ਸਾਲ ਦੀ ਬੇਟੀ ਹੀ ਸਫ਼ਰ ਕਰ ਰਹੀ ਸੀ, ਪਤੀ ਮੌਜੂਦ ਨਹੀਂ ਸੀ। ਫਲਾਈਟ ਦੌਰਾਨ ਡੇਵੀ ਨੂੰ ਅਚਾਨਕ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ। ਉਸਨੇ ਇੱਕ ਬੇਟੇ ਨੂੰ ਜਨਮ ਦਿੱਤਾ। ਔਰਤ ਨੇ ਦੱਸਿਆ ਹੈ ਕਿ ਉਸਨੇ ਸਹੀ ਡਾਕਟਰੀ ਸਲਾਹ ਲੈਣ ਤੋਂ ਬਾਅਦ ਇਹ ਯਾਤਰਾ ਕੀਤੀ ਸੀ। ਉਸ ਦੇ ਡਾਕਟਰ ਨੇ ਕਿਹਾ ਕਿ ਫਿਲਹਾਲ ਬੱਚਾ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਇਸ ਸਫ਼ਰ ਦੌਰਾਨ ਉਸ ਨੂੰ ਅਚਾਨਕ ਜਣੇਪੇ ਦਾ ਦਰਦ ਹੋਇਆ ਅਤੇ ਉਸਨੇ ਜਹਾਜ਼ ਦੇ ਵਿੱਚ ਹੀ ਬੱਚੇ ਨੂੰ ਜਨਮ ਦੇ ਦਿੱਤਾ। ਲੇਬਰ ਪੇਨ ਕਾਰਨ ਡੇਵੀ ਬਹੁਤ ਜ਼ਿਆਦਾ ਘਬਰਾ ਗਈ। ਉਹ ਸੋਚ ਰਹੀ ਸੀ ਕਿ ਸ਼ਾਇਦ ਜਲਦੀ ਹੀ ਉਹ ਲੰਡਨ ਦੇ ਕਿਸੇ ਹਸਪਤਾਲ ਪਹੁੰਚ ਜਾਵੇ, ਪਰ ਦਰਦ ਵੱਧਦਾ ਜਾ ਰਿਹਾ ਸੀ। ਅਜਿਹੇ ਵਿੱਚ ਜਹਾਜ਼ ਵਿੱਚ ਮੌਜੂਦ ਇੱਕ ਡਾਕਟਰ ਨੇ ਉਸ ਦੀ ਡਿਲੀਵਰੀ ਕਰਵਾਈ। ਜਦੋਂ ਬੱਚੇ ਦਾ ਜਨਮ ਹੋਇਆ ਤਾਂ ਬ੍ਰਿਟਿਸ਼ ਜਹਾਜ਼ ਸਰਹੱਦ ਤੋਂ ਥੋੜ੍ਹੀ ਦੂਰੀ ਤੇ ਸੀ। ਜਦੋਂ ਬੱਚੇ ਦਾ ਜਨਮ ਹੋਇਆ ਤਾਂ ਜਹਾਜ਼ ਬ੍ਰਿਟਿਸ਼ ਸਰਹੱਦ ਤੋਂ ਥੋੜ੍ਹੀ ਦੂਰੀ ਤੇ ਸੀ। ਹੁਣ ਉਹ ਲੜਕੀ ਅਠਾਈ ਸਾਲ ਦੀ ਸੀ ਤੇ ਉਸ ਦਾ ਨਾਮ ਸ਼ੋਨਾ ਸੀ। ਉਹ ਦੁਨੀਆ ਭਰ ਦੇ ਵਿੱਚ ਲਗਭਗ ਪੰਜਾਹ ਲੋਕਾਂ ਦੇ ਵਿੱਚੋਂ ਇੱਕ ਸੀ ਜਿਸ ਨੂੰ ਸਕਾਈਬੋਰਨ ਵਜੋਂ ਜਾਣਿਆ ਜਾਂਦਾ ਸੀ। ਤੁਹਾਨੂੰ ਦੱਸ ਦਈਏ ਕਿ ਹਵਾਈ ਜਹਾਜ਼ ਵਿੱਚ ਬੱਚਿਆਂ ਨੂੰ ਜਨਮ ਦੇਣਾ ਬਹੁਤ ਘੱਟ ਹੁੰਦਾ ਹੈ, ਕਿਉਂਕਿ ਉੱਥੇ ਹਵਾ ਘੱਟ ਹੁੰਦੀ ਹੈ, ਜਿਸ ਕਾਰਨ ਬੱਚੇ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਸਕਦੀ ਹੈ।
ਗੰਭੀਰ ਸਮੱਸਿਆ ਇਹ ਹੈ ਕਿ ਡਿਲੀਵਰੀ ਦੌਰਾਨ ਕੋਈ ਸਮੱਸਿਆ ਪੈਦਾ ਹੁੰਦੀ ਹੈ ਜਾਂ ਐਮਰਜੈਂਸੀ ਸੀ ਸੈਕਸ਼ਨ ਦੀ ਲੋੜ ਹੁੰਦੀ ਹੈ, ਤਾਂ ਵੀ ਕੋਈ ਉੱਚ ਤਕਨੀਕੀ ਉਪਕਰਨ ਉਪਲਬਧ ਨਹੀਂ ਹੁੰਦੇ। ਇਸੇ ਕਾਰਨ ਕੁਝ ਏਅਰਲਾਈਨਾਂ ਗਰਭਵਤੀ ਔਰਤਾਂ ਨੂੰ ਸਤਾਈ ਹਫ਼ਤਿਆਂ ਬਾਅਦ ਸਫ਼ਰ ਕਰਨ ਦੀ ਇਜਾਜ਼ਤ ਨਹੀਂ ਦਿੰਦੀਆਂ, ਜਦੋਂ ਕਿ ਦੂਜੀਆਂ ਏਅਰਲਾਈਨਾਂ ਗਰਭਵਤੀ ਔਰਤਾਂ ਨੂੰ ਮੈਡੀਕਲ ਸਰਟੀਫਿਕੇਟ ਦੇ ਨਾਲ ਚਾਲੀ ਹਫ਼ਤਿਆਂ ਤੱਕ ਇਜਾਜ਼ਤ ਦਿੰਦੀਆਂ ਹਨ। ਹੁਣ ਸਵਾਲ ਇਹ ਹੈ ਕਿ ਛੱਤੀ ਹਜ਼ਾਰ ਫੁੱਟ ਦੀ ਉਚਾਈ ਤੇ ਪੈਦਾ ਹੋਏ ਬੱਚੇ ਨੂੰ ਕਿਸ ਦੇਸ਼ ਦੀ ਨਾਗਰਿਕਤਾ ਮਿਲੇਗੀ? ਮਾਹਿਰਾਂ ਅਨੁਸਾਰ ਇਸ ਦੇ ਲਈ ਕੋਈ ਇੱਕ ਨਿਯਮ ਨਹੀਂ ਹੈ, ਪਰ ਯਾਦ ਰੱਖੋ ਕਿ ਜਿਸ ਦੇਸ਼ ਤੋਂ ਜਹਾਜ਼ ਉੱਡ ਰਿਹਾ ਹੈ, ਉਸ ਦੇਸ਼ ਨੂੰ ਉਸ ਜਹਾਜ਼ ਦੇ ਜ਼ਮੀਨ ਦਾ ਖੇਤਰ ਮੰਨਿਆ ਜਾਂਦਾ ਹੈ। ਜ਼ਿਆਦਾਤਰ ਦੇਸ਼ ਖੂਨ ਦੇ ਆਧਾਰ ਤੇ ਬੱਚਿਆਂ ਨੂੰ ਨਾਗਰਿਕਤਾ ਪ੍ਰਦਾਨ ਕਰਦੇ ਹਨ, ਯਾਨੀ ਕਿ ਬੱਚਾ ਉਸ ਦੇਸ਼ ਦਾ ਨਾਗਰਿਕ ਹੋਵੇਗਾ ਜਿੱਥੇ ਬੱਚੇ ਦੇ ਮਾਤਾ-ਪਿਤਾ ਰਹਿੰਦੇ ਹਨ। ਪਰ ਉੱਨੀ ਸੌ ਇਕਾਹਠ ਵਿੱਚ ਇੱਕ ਸਮਝੌਤਾ ਹੋਇਆ ਸੀ ਜੋ ਅਜਿਹੇ ਬੱਚਿਆਂ ਨੂੰ ਨਾਗਰਿਕਤਾ ਪ੍ਰਦਾਨ ਕਰਨ ਦੇ ਵਿੱਚ ਮਦਦ ਕਰਦਾ ਹੈ ਜਿੱਥੇ ਵਿਵਾਦ ਪੈਦਾ ਹੁੰਦੇ ਹਨ। ਇਹ ਸਮਝੌਤਾ ਕਹਿੰਦਾ ਹੈ ਕਿ ਉਸ ਦੇਸ਼ ਦੀ ਨਾਗਰਿਕਤਾ ਜਿਸ ਦੀ ਏਅਰਲਾਈਨ ਆਧਾਰਿਤ ਹੈ। ਪਰ ਅਮਰੀਕੀ ਵਿਦੇਸ਼ ਵਿਭਾਗ ਦਾ ਨਿਯਮ ਕੁਝ ਅਜੀਬ ਹੀ ਹੈ। ਇਸ ਦੇ ਅਨੁਸਾਰ ਜੇਕਰ ਕੋਈ ਬੱਚਾ ਅੰਤਰਰਾਸ਼ਟਰੀ ਪਾਣੀਆਂ ਦੇ ਵਿੱਚ ਪੈਦਾ ਹੁੰਦਾ ਹੈ ਤਾਂ ਜਨਮ ਸਥਾਨ ਨੂੰ ਸਮੁੰਦਰ ਦੇ ਰੂਪ ਵਿੱਚ ਸੂਚੀਬੱਧ ਕੀਤਾ ਜਾਣਾ ਚਾਹੀਦਾ ਹੈ। ਜੇ ਉਹ ਹਵਾਈ ਜਹਾਜ਼ ਦੇ ਵਿੱਚ ਪੈਦਾ ਹੋਇਆ ਹੈ ਤਾਂ ਉਸ ਨੂੰ ਹਵਾਈ ਬੱਚਾ ਮੰਨਿਆ ਜਾਣਾ ਚਾਹੀਦਾ ਹੈ। ਹਵਾਈ ਜਹਾਜ਼ ਵਿੱਚ ਜਨਮ ਦੇਣਾ ਮਾਪਿਆਂ ਅਤੇ ਏਅਰਲਾਈਨ ਦੋਵਾਂ ਲਈ ਅਸਲ ਦੇ ਵਿੱਚ ਚੰਗੀ ਖਬਰ ਹੈ। ਏਅਰਲਾਈਨ ਕੰਪਨੀਆਂ ਆਪਣੇ ਪ੍ਰਚਾਰ ਲਈ ਇਸ ਦੀ ਵਿਆਪਕ ਵਰਤੋਂ ਕਰਦੀਆਂ ਹਨ। ਵਰਜਿਨ ਨੇ ਇੱਕੀ ਸਾਲ ਦੀ ਉਮਰ ਤੱਕ ਇੱਕ ਬੱਚੇ ਨੂੰ ਮੁਫਤ ਉਡਾਨ ਦਾ ਤੋਹਫ਼ਾ ਦਿੱਤਾ ਸੀ, ਕਿਉਂਕਿ ਇਸ ਬੱਚੇ ਦਾ ਜਨਮ ਇਸ ਜਹਾਜ਼ ਦੇ ਵਿੱਚ ਹੋਇਆ ਸੀ। ਇਸ ਦੇ ਨਾਲ ਹੀ ਬ੍ਰਿਟਿਸ਼ ਏਅਰਵੇਜ਼ ਨੇ ਜਹਾਜ਼ ਦੇ ਵਿੱਚ ਜੰਮੀ ਸ਼ੋਨਾ ਨੂੰ ਉਸ ਦੇ ਅਠਾਰ੍ਹਵੇਂ ਜਨਮ ਦਿਨ ਤੇ ਦੋ ਟਿਕਟਾਂ ਭੇਜੀਆਂ, ਜਿਸ ਨਾਲ ਉਹ ਆਪਣੀ ਦਾਦੀ ਦਾਦੇ ਨੂੰ ਮਿਲਣ ਲਈ ਆਸਟ੍ਰੇਲੀਆ ਗਈ ਸੀ।